ਜਦ ਮੈਂ ਤੱਕਦੀ ਪਿਓ ਦੇ ਹੱਥਾਂ ਦੀਆਂ ਲਕੀਰਾਂ, ਤਾਂ ਆਪਣੇ ਆਪ ਨਾਲ ਸਵਾਲ ਕਰਦੀ, ਇਹਨਾਂ ਖੁਰਦਰੇ ਹੱਥਾਂ 'ਚ ਪਿਓ ਨੇ ਸਿਰਜੇ ਹੁੰਦੇ ਨੇ ਧੀ ਲਈ ਕਿੰਨੇ ਹੀ ਕਿਸਮਤ ਦੇ ਸਿਤਾਰੇ, ਜੋ ਆਪਣੇ ਪਾਟੇ ਲੀੜਿਆਂ 'ਚ ਫੁੱਲਾਂ ਨੂੰ ਸਾਂਭਣ ਦੀ ਜਾਂਚ ਰੱਖਦਾ। ਕਦੀ-ਕਦੀ ਮੈਂ ਪਿਆਰ ਨਾਲ ਕੋਲ ਆ ਕੇ ਬੈਠ ਜਾਂਦੀ ਤਾਂ ਆਖਦੇ, ਧੀਆਂ ਤਾਂ ਨਾਜ਼ੁਕ ਕਲੀਆਂ ਹੁੰਦੀਆਂ, ਦਾਗ ਲੱਗਦਿਆਂ ਵਕਤ ਨਹੀਂ ਲੱਗਦਾ। ਮੈਂ ਹੌਸਲੇ ਜਿਹੇ ਨਾਲ ਪਿਓ ਦੇ ਖੁਰਦਰੇ ਹੱਥਾਂ ਨੂੰ ਆਪਣੇ ਹੱਥਾਂ 'ਚ ਲੈ ਲੈਂਦੀ ਹਾਂ ਤੇ ਆਖਦੀ ਹਾਂ, ਤੂੰ ਫਿਕਰ ਨਾ ਕਰੀਂ, ਮੈਂ ਤੇਰਾ ਮਾਣ ਬਣਾਂਗੀ। ਜਦ ਤੂੰ ਸੀਨਾ ਤਾਣ ਕੇ ਤੁਰੇਂਗਾ ਤਾਂ ਮੈਂ ਤੇਰੇ ਗਲ ਦਾ ਹਾਰ ਬਣਾਂਗੀ ਤੇ ਲੋਕੀ ਆਖਣਗੇ, ਰੱਬ ਦੇ ਘੱਲੇ ਕੋਈ ਫਰਿਸ਼ਤੇ ਹੋਣਗੇ, ਇਸ ਦੁਨੀਆ 'ਤੇ ਪਿਓ ਤੇ ਧੀ ਦੇ ਨਿਰਮਲ ਰਿਸ਼ਤੇ ਹੋਣਗੇ। ਜਦ ਮੈਂ ਤੱਕਦੀ ਪਿਓ ਦੇ